ਹਾਂਜੀ ਮੈਮ ਜੀ।
ਹਾਂਜੀ, ਅੱਜ ਦਾ ਕੇਵਲ ਇੱਕ ਵਿਸ਼ੇ ਹੈਗਾ, ਉਹ ਅਰਵਿੰਦ ਕੇਜਰੀਵਾਲ ਨੂੰ ਜੋ ਦਿੱਲੀ ਹਾਈ ਕੋਰਟ ਨੇ ਬਹੁਤ ਸਟਰੋਂਗਲੀ ਕਿਹਾ ਕਿ ਅਰਵਿੰਦ ਕੇਜਰੀਵਾਲ, ਜੋ ਅਸੀਂ ਹਰ ਵਕਤ ਕਹਿ ਰਹੇ ਹਾਂ ਕਿ ਉਹ ਆਪਣਾ ਪਰਸਨਲ ਜਿਹੜਾ ਇੰਟਰਸਟ ਹੈ, ਉਹ ਲੋਕਾਂ ਦੀ, ਦਿੱਲੀ ਸਰਕਾਰ ਦੀ ਇੰਟਰਸਟ ਤੋਂ ਉੱਪਰ ਰਹਿ ਕੇ ਉਹ ਰਿਜ਼ਾਈਨ ਨਹੀਂ ਕਰ ਰਿਹਾ। ਇਹ ਬਹੁਤ ਸਟਰੋਂਗਲੀ ਦਿੱਲੀ ਹਾਈ ਕੋਰਟ ਨੇ ਕਿਹਾ। ਅਸੀਂ ਵੀ ਇਹ ਮੰਗ ਕਰਦੇ ਹਾਂ ਕਿ ਉਹ ਆਪਣਾ ਰਿਜ਼ਾਈਨ ਦੇ, ਕਿ ਦਿੱਲੀ ਦੇ ਲੋਕਾਂ ਦੇ ਜਿਹੜੇ ਕੰਮ ਨੇ, ਜਿਹੜੇ ਰੁਕੇ ਹੋਏ ਨੇ, ਕਿਉਂਕਿ ਉਹ ਅਸਤੀਫਾ ਨਹੀਂ ਦੇ ਰਿਹਾ ਮੁੱਖ ਮੰਤਰੀ ਪਦ ਤੋਂ, ਤੇ ਉਹ ਸਾਰਿਆਂ ਨੂੰ ਦਿੱਕਤਾਂ ਆ ਰਹੀਆਂ। ਸਭ ਤੋਂ ਬੜੀ ਜਿਹੜੀ ਦਿੱਕਤ ਹੈ, ਕਿਉਂਕਿ ਇਹ ਕਹਿੰਦੇ ਨੇ ਕਿ ਸਾਡੇ ਸਕੂਲ ਬਹੁਤ ਵਧੀਆ ਨੇ, ਸਕੂਲ ਦੀਆਂ ਕਿਤਾਬਾਂ ਅੱਜ ਤੱਕ ਨਹੀਂ ਦਿੱਤੀਆਂ ਗਈਆਂ ਐਮਸੀਡੀ ਤੋਂ, ਕਿਉਂਕਿ ਕਮੇਟੀ ਨਹੀਂ ਬਣਾਈ ਗਈ। ਔਰ ਜੇ ਕਮੇਟੀ ਨਾ ਬਣਾਉਣ ਤਾਂ ਇਹ ਗੱਲ ਨਹੀਂ ਹੋ ਸਕਦੀ। ਸੋ ਇਸ ਨੂੰ 5 ਕਰੋੜ ਤੱਕ ਦਾ ਟੈਂਡਰ ਹੈਗਾ ਤੇ ਉਹ ਤਾਂ ਕਰ ਸਕਦੇ ਨੇ, ਪਰ ਜਿਹੜੀ ਇਹਨਾਂ ਨੇ ਪੂਰਾ ਕਰਨਾ ਹੈਗਾ ਸਕੂਲਾਂ ਦੇ ਲਈ, ਉਹ ਹੋ ਨਹੀਂ ਪਾ ਰਿਹਾ।
5 ਕਰੋੜ ਤੱਕ ਦਾ ਟੈਂਡਰ ਹੈ।
ਇਹਨਾਂ ਦੇ ਐਮਸੀਡੀ ਨੇ ਇਹੀ ਦੱਸਿਆ ਕੋਰਟ ਨੂੰ ਕਿ ਇਸ ਕਾਰਨ ਅਸੀਂ ਨਹੀਂ ਕਰ ਸਕਦੇ, ਕਿਉਂਕਿ ਇਹ ਕਮੇਟੀ ਖਾਲੀ ਚੀਫ ਮਿਨਿਸਟਰ ਦੀ ਅਗਵਾਈ ਹੇਠਾਂ ਇਹ ਬਣ ਸਕਦੀ ਹੈ, ਉਹਦੀ ਪਰਮਿਸ਼ਨ ਬਿਨਾਂ ਇਹ ਅਸੀਂ ਨਹੀਂ ਕਰ ਸਕਦੇ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕੇਜਰੀਵਾਲ ਖਾਲੀ ਪਾਵਰ 'ਚ ਇੰਟਰਸਟਿਡ ਹੈ। ਬਾਰ-ਬਾਰ ਜਿਹੜਾ ਕਹਿੰਦੇ ਨੇ ਕਿ ਸੰਵਿਧਾਨ ਬਦਲਣ ਦਾ, ਜਿਹੜਾ ਅੰਬੇਦਕਰ ਜੀ ਨੇ ਸੰਵਿਧਾਨ ਬਣਾ ਕੇ ਰੱਖਿਆ ਹੈ, ਉਸ ਸੰਵਿਧਾਨ ਦੇ ਉਲੰਘਣਾ ਕੇਜਰੀਵਾਲ ਕਰ ਗਿਆ। ਸੋ ਇਹ ਗੱਲ ਜਿਹੜੀ ਹੈਗੀ ਹੈ, ਤੁਹਾਡੇ ਸਾਹਮਣੇ ਅਸੀਂ ਪੁੱਟ ਕਰਨੀ ਹੈ ਔਰ ਅਸੀਂ ਬਹੁਤ ਸਟਰੋਂਗਲੀ ਮੰਗ ਕਰਦੇ ਹਾਂ ਕਿ ਕੇਜਰੀਵਾਲ ਆਪਣਾ ਅਸਤੀਫਾ ਦੇਣ, ਆਪਣੀ ਕੁਰਸੀ ਛੱਡਣ, ਕਿ ਦਿੱਲੀ ਦੇ ਜਿਹੜੇ ਕੰਮ ਨੇ ਉਹ ਨਾ ਰੁਕਣ ਔਰ ਜਿਹੜੀ ਗਵਰਨਮੈਂਟ ਹੈ ਬਿਲਕੁਲ ਕੋਲੈਪਸ ਹੋ ਗਈ ਹੈ, ਉੱਥੇ ਕੋਈ ਕੰਮ ਨਹੀਂ ਹੋ ਸਕਦੇ ਬਿਨਾਂ ਇੱਕ ਚੀਫ ਮਿਨਿਸਟਰ,
ਮਾਨਕ ਸਾਹਿਬ, ਕੀ ਲੱਗਦਾ ਹੈ ਕਿ ਵਾਸਤਵ ਦੇ ਵਿੱਚ ਸੂਬਾ ਦੇ ਵਿੱਚ ਅਗਰ ਅੰਦਰ ਜੇਲ੍ਹ ਦੇ ਵਿੱਚ ਹੁੰਦਾ ਹੈ ਮੁੱਖ ਮੰਤਰੀ, ਕੀ ਸੂਬਾ ਚੱਲ ਸਕਦਾ ਉਹ ਤੋਂ ਬਿਨਾਂ, ਜਾਂ ਜਿਹੜਾ ਹੈਗਾ ਇੰਪੋਸੀਬਲ ਹੈ, ਕਿਉਂਕਿ ਉਹ ਜੇਲ੍ਹ ਦੇ ਅੰਦਰ ਹੀ ਬਹੁਤ ਸਾਰੇ ਹੋਰ ਵੀ ਕੰਮ ਹੁੰਦੇ ਨੇ? ਕੀ ਲੱਗਦਾ, ਅਸਤੀਫਾ ਤੁਸੀਂ ਮੰਗ ਕੀਤੀ ਹੈ, ਕਿ ਸੂਬਾ ਚੱਲ ਸਕਦਾ ਉਹਦੇ ਅੰਦਰ, ਜੇਲ੍ਹ ਦੇ ਅੰਦਰ ਬਹਿ ਕੇ ਚਲਾ ਸਕਦੇ?
ਕਿਉਂਕਿ ਸੂਬਾ ਨਹੀਂ ਚੱਲ ਸਕਦਾ, ਤਾਂ ਹੀ ਉਹ ਅਸੀਂ ਮੰਗ ਕੀਤੀ ਹੈ।
ਜੀ, ਹੋਰ ਕਿਹੜੇ ਕਿਹੜੇ?
ਜੋ ਜਦ ਇੱਕ ਮੁੱਖ ਮੰਤਰੀ ਆਪਰੇਸ਼ਨ ਵੀ ਹੋਣਾ ਹੋਏ, ਕੋਈ ਹੈਲਥ ਪ੍ਰੋਬਲਮ ਹੋਏ, ਉਹ ਇੱਕ ਐਕਟਿੰਗ ਛੱਡ ਕੇ ਜਾਂਦਾ ਹੈ, ਕਿਸੇ ਹੋਰ ਨੂੰ ਪਾਵਰ ਮਿਲਦੀ ਹੈ। ਇਸ ਪਰੰਪਰਾ ਦੇ ਤੌਰ ਜਦ ਤੱਕ ਉਹ ਜੇਲ੍ਹ ਦੇ ਵਿੱਚ ਹੈ, ਉਸ ਨੂੰ ਕਿਸੇ ਹੋਰ ਨੂੰ ਪਾਵਰ ਦੇਣੇ ਚਾਹੀਦੇ ਸੀ ਚੀਫ ਮਿਨਿਸਟਰ ਦੇ, ਕਿ ਉਹ ਚਲਾਉਂਦਾ ਰਹੇ ਔਰ ਉਸ ਦੇ ਬਾਅਦ ਜੋ ਵੀ ਫੈਸਲਾ ਹੋਊਗਾ ਕਾਨੂੰਨੀ ਤੌਰ ਦੇ ਉੱਤੇ, ਉਸ ਦੇ ਬਾਅਦ ਇਹ ਫਿਰ ਦੇਖੇ ਇਹਨੇ ਕੀ ਕਰਨਾ। ਪਰ ਅੱਜ ਦੇ ਦਿਹਾੜੇ ਦੇ ਉੱਤੇ ਇਸ ਨੂੰ ਅਸਤੀਫਾ ਦੇਣਾ ਚਾਹੀਦਾ।
ਕਿਉਂਕਿ ਕੈਪੀਟਲ ਹੈ ਜੀ ਦਿੱਲੀ, ਸ਼ਾਸਿਤ ਪ੍ਰਦੇਸ਼ ਹੈ।
ਕੀ ਕਹਿਣਾ ਚਾਹੋਗੇ?
ਸੌਰੀ?
ਕੈਪੀਟਲ ਹੈ ਦਿੱਲੀ, ਸ਼ਾਸਨ ਪ੍ਰਦੇਸ਼ ਹੈ, ਸੂਬਾ ਨਹੀਂ ਹੈਗਾ ਦਿੱਲੀ।
ਹਾਂਜੀ ਹਾਂਜੀ ਹਾਂਜੀ,
ਤਾਂ ਸਾਰੀ ਵਰਕਿੰਗ ਜਿਹੜੀ ਕਿ ਦਿੱਲੀ ਤੇ ਖੜੀ ਹੈ, ਅਸਤੀਫੇ ਤੋਂ ਬਾਅਦ ਫਿਰ ਕਈ ਕੰਮ ਰੁਕਣਗੇ।
ਬਹੁਤ ਉਹ ਤਾਂ ਚੀਫ ਮਿਨਿਸਟਰ, ਜੋ ਚੀਫ ਮਿਨਿਸਟਰ ਦੇ ਹੇਠਾਂ ਆਉਂਦਾ, ਉਹ ਤਾਂ ਕਰਨਾ ਪੈਂਦਾ ਨਾ।
ਜਿਹੜਾ ਇਲੈਕਟਿਡ ਪਾਵਰ ਹੈ, ਉਹ ਤਾਂ ਇਲੈਕਟਡ ਬੰਦੇ ਕੋਲ ਹੀ ਹੈ।
ਉਹ ਉਹਦੇ ਬਿਨਾਂ ਕਹਿ ਰਹੇ ਅਸੀਂ ਕਰ ਨਹੀਂ ਸਕਦੇ। ਮਸਲਨ ਤੁਹਾਨੂੰ ਕਿਤਾਬਾਂ ਦਾ ਦਿੱਤਾ ਸੀ,
ਇਸ ਤੋਂ ਇਲਾਵਾ ਹੋਰ ਵੀ ਆਉਂਦੀ ਹੈ ਜੀ, ਜਿੱਦੇ ਕਿਤਾਬਾਂ ਦਾ ਚਲੋ ਇਸ਼ੂ ਸਾਹਮਣੇ ਆਇਆ, ਉਸ ਤੋਂ ਇਲਾਵਾ ਕੋਈ ਹੋਰ ਵੀ ਇਸ਼ੂ ਹੁੰਦੇ ਨੇ?
ਹੋਰ ਵੀ ਇਸ਼ੂਸ ਹੋਣਗੇ ਤਾਂ ਕੈਬਨਿਟ ਮੀਟਿੰਗ ਬੈਠਣੀ ਚਾਹੀਦੀ ਹੈ। ਕੈਬਨਿਟ ਸਾਰਾ ਕੁਝ ਡਿਸਾਈਡ ਕਰਦਾ, ਉਹ ਨਹੀਂ ਕਰ ਪਾਊਗਾ ਜੇਲ੍ਹ ਦੇ ਵਿੱਚ।
ਜਿਹੜਾ ਮਿਨਿਸਟਰ ਬਾਰੇ ਜਿਹੜਾ।
ਔਰ ਹਾਂਜੀ, ਤੇ ਇੱਕ ਜਿਹੜਾ ਅਰਬਨ ਮਿਨਿਸਟਰ ਹੈ ਸੌਰਭ ਭਰਦਵਾਜ, ਇਹ ਕਹਿ ਰਿਹਾ ਕਿ ਇਸਨੇ ਹੀ ਕਿਹਾ ਕਿ ਜਿਹੜੀਆਂ ਕਮੇਟੀਆਂ ਬਣਦੀਆਂ ਚੀਫ ਮਿਨਿਸਟਰ ਦੇ ਬਿਨਾਂ ਨਹੀਂ ਬਣਦੀਆਂ, ਤਾਂ ਅਸੀਂ ਬਣਾ ਨਹੀਂ ਸਕਦੇ, ਸੋ ਅਸੀਂ ਕੰਮ ਨਹੀਂ ਕਰ ਸਕਦੇ।
ਕਿਤੇ ਨਾ ਕਿਤੇ ਕਹਿਣ ਦਾ ਵੀ ਏਜੰਡਾ ਬਣਾਇਆ ਗਿਆ ਵੀ ਕੇਜਰੀਵਾਲ ਨੂੰ ਅੰਦਰ ਕਰਕੇ, ਇਲੈਕਸ਼ਨਾਂ ਕਰਕੇ ਸਾਰਾ ਕੁਝ ਹੈ ਜਾਂ ਹਾਈ ਕੋਰਟ ਦੇ ਆਰਡਰ ਨੂੰ ਸਹੀ ਸਮਝਦੇ?
ਦੇਖੋ, ਮੈਂ ਕੋਈ ਨਹੀਂ ਹੁੰਦੀ ਹਾਈ ਕੋਰਟ ਦੇ ਆਰਡਰ ਨੂੰ ਚੈਲੰਜ ਕਰਨ ਲਈ। ਜੋ ਵੀ ਹੈਗਾ ਇੱਕ ਬਹੁਤ ਕਾਨੂੰਨੀ ਤੌਰ ਦੇ ਉੱਤੇ ਹੋਇਆ ਐ, ਕਿਸੇ ਚੀਫ ਮਿਨਿਸਟਰ ਨੂੰ ਤੁਸੀਂ ਅੰਦਰ ਨਹੀਂ ਕਰ ਸਕਦੇ। ਤੋ ਜੋ ਹਾਈ ਕੋਰਟ ਨੇ ਇਹ ਗੱਲ ਵੀ ਜਿਹੜੀ ਹੈਗੀ ਹੈ, ਇਹ ਹਾਈ ਕੋਰਟ ਨੇ ਉਸ ਨੂੰ ਰੈਪਰੀਮਾਂਡ ਕੀਤਾ। ਇਹ ਤਾਂ ਸਾਡੀ ਮੰਗ ਹੈ, ਅਸੀਂ ਤਾਂ ਕਦ ਦੀ ਮੰਗ ਕਰ ਰਹੇ ਹਾਂ ਜਦ ਦਾ ਅੰਦਰ ਗਿਆ। ਔਰ ਇਹ ਗੱਲ ਨਹੀਂ ਹੈ, ਤੁਸੀਂ ਦੇਖ ਲੈਣਾ ਕਿ ਇਹ ਜਿਹੜਾ ਲਿਕਰ ਸਕੈਮ ਹੈ ਹਾਲੇ ਬਹੁਤ ਅੱਗੇ ਜਾਣਾ ਹੈ।
ਅੱਗੇ ਜਾਣ ਦੀ ਗੱਲ ਜਿਵੇਂ ਕਿਤੇ ਲਿਕਰ ਸਕੈਮ ਸੇਮ ਪੰਜਾਬ ਦੇ ਵਿੱਚ ਵੀ ਹੋ ਸਕਦਾ, ਇਸ ਤਰੀਕੇ ਨਾਲ ਲੱਗਦਾ ਵੀ ਪੰਜਾਬ 'ਚ ਵੀ ਇਸ ਤਰੀਕੇ ਦੀ ਕਾਰਵਾਈ ਕਿਤੇ ਨਾ ਕਿਤੇ ਬਣਦੀ ਹੈ ਸੀਐਮ ਦੇ ਉੱਪਰ ਖਿਲਾਫ?
ਸੁਨੀਲ ਜਾਖੜ ਜੀ ਆਪ ਲੈਟਰ ਦੇ ਕੇ ਆਏ ਗਵਰਨਰ ਨੂੰ, ਉਸੇ ਵਾਸਤੇ ਦੇ ਕੇ ਆਏ ਜਾਖੜ ਸਾਹਿਬ। ਪੰਜਾਬ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਮੰਗ ਕੀਤੀ ਹੈ, ਪਾਰਟੀ ਦੇ ਪ੍ਰੈਜ਼ੀਡੈਂਟ ਸਾਡੇ ਜਾ ਕੇ ਗਵਰਨਰ ਸਾਹਿਬ ਨੂੰ ਲੈਟਰ ਦੇ ਕੇ ਆਏ।
ਸੋ ਚਾਰ ਵਾਰ ਮੈਂਬਰ ਪਾਰਲੀਮੈਂਟ ਰਹੇ ਹੋ, ਹੁਣ ਚੋਣ ਪ੍ਰਚਾਰ ਵਿੱਚ ਰੁੱਝੇ ਹੋਏ ਹੋ, ਕੀ ਲੱਗਦਾ ਤੁਹਾਨੂੰ?
ਹੁਣ ਹੋਰ ਕੁਛ ਨਹੀਂ please.
ਮੈਡਮ, ਇੱਕ
No,
ਇੱਕ ਮਿੰਟ,
ਲਾਸਟ ਕੁਐਸਚਨ ਹੈ punjab ਦਾ ਮੈਡਮ,
nothing, no, no,
Punjab ਦਾ ਮੈਟਰ
Punjab ਦਾ ਲਿਫਟਿੰਗ ਦੇ ਬਾਰੇ, ਕਿਸਾਨਾਂ ਦਾ madam, Punjab
sorry, we are only talking about
ਕਿਸਾਨਾਂ ਦਾ ਮੁੱਦਾ ਹੈ,
ਉਹੀ ਮੈਡਮ, ਕਿਸਾਨਾਂ ਦੇ ਬਾਰੇ ਵੀ ਲਿਫਟਿੰਗ ਨਹੀਂ ਹੋ ਰਹੀ, ਕਿਸਾਨ ਬੜੇ ਮੰਡੀਆਂ 'ਚ ਰੁਲਦੇ
ਨਹੀਂ,
ਬਾਅਦ ਦੇ ਵਿੱਚ ਕਰ
ਨੇ।
ਉਹ ਬਾਅਦ ਚ ਕਰ ਲੈਂਦੇ।
ਲੈਣਾ, ਅੱਜ ਦਾ ਏਜੰਡਾ ਇਸ ਹੈ।
ਇਹ ਤਾਂ ਚੱਲ ਗਈ ਜੀ।
ਉਹ ਲਿਫਟਿੰਗ ਦਾ ਤਾਂ ਇਹਨਾਂ ਦੀ ਨਿਕੰਮੀ ਸਰਕਾਰ ਨੂੰ ਪੁੱਛੋ ਜਿਹੜੀ ਨਹੀਂ ਕਰ ਸਕੀ।
ਉਹੀ ਹਾਂਜੀ, ਮੌਸਮ ਖਰਾਬ ਹੈ ਜੀ, ਮੰਡੀਆਂ 'ਚ ਬੁਰਾ ਹਾਲ ਹੈ ਜੀ ਕਿਸਾਨਾਂ ਦਾ।
ਹੈ ਬੁਰਾ ਹਾਲ, ਸਾਰਿਆਂ ਨੂੰ ਪਤਾ ਬੁਰਾ ਹਾਲ ਹੈ, ਪਰ ਇਹਨਾਂ ਨੂੰ ਪਤਾ ਇਹਨਾਂ ਨੇ ਕੈਸੇ ਕੀਤਾ ਬੁਰਾ ਹਾਲ।
ਬੱਚਿਆਂ ਦੇ ਭਵਿੱਖ ਨਾਲ ਖੇਡ ਰਹੀ ਹੈ।